ਪ੍ਰੈਸ ਕਾਨਫਰੰਸ ਹੈ ਉਹ ਸੱਦਨ ਦਾ 메ਨ ਮਕਸਦ ਜਿਹੜਾ ਪਿਛਲੇ ਦਿਨਾਂ ਤੋਂ ਕੁਝ ਫੇਕ ਵੀਡੀਓ ਮੁੱਖ ਮੰਤਰੀ ਸਾਹਿਬ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾੜੀਆਂ ਨੇ ਉਸ ਵਿਅਕਤੀ ਦੇ ਵੱਲੋਂ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਉਹਦੇ ਉੱਤੇ ਫਰਾਡ ਦੇ ਪਹਿਲਾਂ ਵੀ ਕਈ ਕਿਸਮ ਦੇ ਇਲਜ਼ਾਮ ਨੇ ਫਰਿਆਦ ਹੋਵੇ ਤਾਂ ਇੱਕ ਕੇਂਦਰੀ ਮੰਤਰੀ ਦੇ ਉੱਤੇ ਵੀ ਉਹਨੇ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੇ ਵੀਡੀਓਜ਼ ਵਗੈਰਾ ਜਿਹੜੀਆਂ ਪਾਈਆਂ ਸੀ ਉਸ ਤੋਂ ਬਾਅਦ ਉਹਦਾ ਕੀ ਨਿਕਲਿਆ ਸਭ ਦੇ ਸਾਹਮਣੇ ਹੈ ਮੋਹਾਲੀ ਦੀ ਅਦਾਲਤ ਨੇ ਇਹਦੇ ਉੱਤੇ ਇਹ ਕਿਹਾ ਕਿ ਫੇਕ ਨੇ ਮਹਿਤਾ ਉਹ ਫੇਕ ਲਫ਼ਜ਼ ਜਿਹੜਾ ਵਰਤ ਰਿਹਾ ਹੈ ਕਿ ਇਹ ਫੇਕ ਵੀਡੀਓਜ਼ ਨੇ ਔਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ ਉਹਦੀ ਕਾਪੀ ਤੁਹਾਡੇ ਕੋਲੇ ਪਹੁੰਚ ਗਈ ਹੋਣੀ ਹੈ ਜਾਂ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਉਹਨਾਂ ਨੇ 24 ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਹਟਾਉਣ ਦੇ ਹੁਕਮ ਦਿੱਤੇ ਨੇ ਮਾਨਯੋਗ ਅਦਾਲਤ ਨੇ ਇਹਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਸਰਚ ਦੇ ਵਿੱਚ ਵੀ ਵੀਡੀਓਜ਼ ਨਾ ਆਉਣ ਭਾਵ ਕਿ Google ਨੂੰ ਵੀ ਆਦੇਸ਼ ਜਾਰੀ ਕੀਤੇ ਨੇ ਮੁਹਾਲੀ ਦੀ ਅਦਾਲਤ ਨੇ ਕਿ ਜੇ ਇਹ ਸਰਚ ਦੇ ਵਿੱਚ ਆਉਂਦੀਆਂ ਨੇ ਜਾਂ ਰਿਮੂਵ ਨਹੀਂ ਕੀਤੀਆਂ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਅਦਾਲਤ ਲਾਊਗੀ ਇਹ ਅਦਾਲਤ ਦੀ ਨਿਗਾਹ ਦੇ ਵਿੱਚ ਹੈ ਇਹ ਮਾਮਲਾ ਜਦੋਂ ਜਿਹੜੀਆਂ ਕੁਝ ਧਿਰਾਂ ਨੇ ਉਹਨਾਂ ਦੇ ਕੋਲੇ ਜਵਾਬ ਨਹੀਂ ਹੁੰਦਾ ਉਹ ਕਿਸੇ ਤਰੀਕੇ ਨਾਲ ਅਟੈਕ ਨਹੀਂ ਕਰ ਸਕਦੇ ਤਾਂ ਫਿਰ ਉਹ ਕਰੈਕਟਰ ਅਸੈਸੀਨੇਸ਼ਨ ਵਾਲੇ ਪਾਸੇ ਨੂੰ ਤੁਰ ਪਿੰਦੇ ਨੇ ਕਿਉਂਕਿ ਇਹ ਨਹੀਂ ਹੈ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਇਹ ਵੀਡੀਓਜ਼ ਪਾ ਦਿੱਤੀਆਂ ਗਈਆਂ ਉਹਦੇ ਪਿੱਛੇ ਵੇਖਣ ਵਾਲੀ ਜਿਹੜੀ ਗੱਲ ਇਹ ਆ ਉਦੇ ਪਿੱਛੇ ਕੁਝ ਧਿਰਾਂ ਨੇ ਕੁਝ ਲੁਕਵੀਆਂ ਨੇ ਤੇ ਕੁਝ ਜਿਹੜੀਆਂ ਉਹ ਜ਼ਾਹਰ ਹੋ ਗਈਆਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼wini ਸ਼ਰਮਾ ਜੀ ਉਹ ਅੱਜ ਸਵੇਰੇ ਇਹ ਸਵਾਲ ਉਠਾ ਰਹੇ ਆ ਕਿ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਬੋਲੇ ਕਿਉਂ ਨਹੀਂ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਮੈਂ ਸ਼ਰਮਾ ਜੀ ਨੂੰ ਇਹ ਦਰਸਲਾ ਦੋਣਾ ਕਿ ਅਦਾਲਤ ਦਾ ਜਿਹੜਾ ਫੈਸਲਾ ਉਹ ਕੱਲ ਦਾ ਹੈ ਇੱਕ ਦਿਨ ਪਹਿਲਾਂ ਦਾ ਪਰ ਉਹ ਅਗਲੇ ਦਿਨ ਜਿਹੜਾ ਅਜੇ ਵੀ ਸਵਾਲ ਖੜੇ ਕਰ ਰਿਹਾ ਕੀ ਇਹ ਸਵਾਲ ਜਿਹੜੇ ਆ ਉਹ ਅਦਾਲਤ ਦੇ ਉੱਤੇ ਨਹੀਂ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਇਹ ਪੇਕ ਨੇ ਤੇ ਇਹ 24 ਘੰਟੇ ਦੇ ਵਿੱਚ ਜਿਹੜੀਆਂ ਉਹ ਉਠਾਈਆਂ ਜਾਣ ਉਤੋਂ ਜਿਹੜੀਆਂ ਰਿਮੂਵ ਕੀਤੀਆਂ ਜਾਣ ਡਿਲੀਟ ਕੀਤੀਆਂ ਜਾਣ ਸਵਾਲ ਇਹ ਆ ਕਿ ਹੁਣ ਤੱਕ ਸੱਤਾ ਫੰਡਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ ਇੱਕ ਮਾਸਟਰ ਦਾ ਮੁੰਡਾ ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਗਿਆ ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨਹੀਂ ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ ਮੈਂ ਕੁਝ ਅਕਾਊਂਟ ਤੁਹਾਡੇ ਨਾਲ ਜਿਹੜੇ ਉਹ ਸਾਨੂੰ ਦਿਖਾਉਣੇ ਚਾਹਣਾ ਉਹਦਾ ਅਕਾਊਂਟਸ ਦੇ ਅੱਗੇ ਉਹ ਜਾ ਕੇ ਕਿਹਦੇ ਨਾਲ ਜਿਹੜਾ ਉਹ ਜੁੜਦੇ ਨੇ ਇੱਕ ਆਤਮ ਨਿਰਭਰ ਭਾਰਤ ਹੈ ਇਹ ਅਕਾਊਂਟ ਹੈ ਇਹਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹ ਇਸ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਨੇ ਅਨੁਪਮ ਮਿਸ਼ਰਾ ਹੈ ਇਸੇ ਦੇ ਨਾਲ ਹੀ ਉਹ ਜਿਹੜਾ ਜੁੜਿਆ ਹੋਇਆ ਔਰ ਉਹ ਜਿੰਨਾ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਨੇ ਇਹ ਉਹਦਾ ਅਕਾਊਂਟ ਹੈ ਉਹ ਇਸ ਵੀਡੀਓਜ਼ ਨੂੰ ਅੱਗੇ ਜਿਹੜਾ ਉਹ ਸ਼ੇਅਰ ਕਰ ਰਿਹਾ ਹੈ ਡਿਪਲੋਮੈਟਿਕ ਟਾਕ ਹੈ ਕੋਨੂੰ ਕੌਣ-ਕੌਣ ਅੱਗੇ ਫੋਲੋ ਕਰਦੇ ਨੇ ਉਹ ਭਾਜਪਾ ਇਹ ਸਾਰੇ ਭਾਜਪਾ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦਾ ਜਿਹੜਾ ਵਿੰਗ ਹੈ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਇਹੀ ਕੁਝ ਕਰਦੇ ਨੇ ਇਹ ਸਾਰੇ ਅਕਾਊਂਟ ਉਹਨਾਂ ਦੇ ਨਾਲ ਜੁੜੇ ਹੋਏ ਨੇ ਇੰਡੀਐਕਸ ਇੱਕ ਅਕਾਊਂਟ ਹੈ ਇਹ ਤੁਸੀਂ ਦੇਖ ਸਕਦੇ ਹੋ ਕਿ ਕੌਣ ਇਹਨੂੰ ਫੋਲੋ ਕਰਦੇ ਨੇ ਤੇ ਇਹਦਾ ਕਿਹਦਾ ਇਹ ਅਕਾਊਂਟ ਹੈ ਤੇ ਸਾਰੀ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਉਹ ਕੱਢੀ ਹੈ ਰਮਨ ਮਲਕ ਹੈ ਬਰੈਕਟ ਵਿੱਚ ਉਹ ਲਿਖਦਾ ਮੋਦੀ ਦਾ ਪਰਿਵਾਰ ਇਹ ਉਹ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਉਹ ਸਟੈਂਡਰਡੇ ਉਹ ਅਪਾਉਣ ਦੀ ਕੋਸ਼ਿਸ਼ ਕਰ ਰਿਹਾ ਕੁਸਟਮ ਕਿਸ ਤਰੀਕੇ ਦੇ ਕਰੈਕਟਰ ਅਸੈਸੀਨੇਸ਼ਨ ਮੁੱਖ ਮੰਤਰੀ ਸਾਹਿਬ ਦੀ ਕਿਵੇਂ ਕੀਤੀ ਜਾਵੇ ਇੱਕ ਅਕਾਊਂਟ ਹੈ ਲੈਫਟਿਸਟ ਆਰ ਟੈਰੋਰਿਸਟ ਐਨੀ ਜਿਹੜਾ ਇਹਨਾਂ ਦੇ ਨਾਲ ਹੀ ਜੁੜੇ ਹੋਏ ਅਕਾਊਂਟ ਜੇ ਬਹੁਤ ਸਾਰੇ ਨੇ तकरीबन ਇਹਨਾਂ ਸਰਜਨ ਤੋਂ ਉੱਪਰ ਹੈ ਅਕਾਊਂਟ ਜਿਹੜੇ ਅਸੀਂ ਲੱਭੇ ਸਵਾਲ ਇਹ ਹੈ ਕਿ ਜਦੋਂ ਅਦਾਲਤ ਨੇ ਹੁਣ ਇਹ ਕਹਿ ਦਿੱਤਾ ਕਿ ਇਹ ਫੇਕ ਵੀਡੀਓਜ਼ ਨੇ ਪਰਜੀ ਤਿਆਰ ਕੀਤੀਆਂ ਗਈਆਂ ਨੇ ਇਸੇ ਕਰਕੇ ਅਦਾਲਤ ਨੇ ਇਨਾਂ ਨੂੰ ਹਟਾਉਣ ਦੇ ਹੁਕਮ ਦਿੱਤੇ ਨੇ ਉਹ ਵੀ 24 ਘੰਟਿਆਂ ਦੇ ਵਿੱਚ ਤੇ ਇਥੋਂ ਤੱਕ ਇਹ ਸਖਤ ਹੁਕਮ ਨੇ ਕਿ ਇਹ ਕਿਸੇ ਸਰਚ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ ਤੁਸੀਂ ਸਿਆਸਤ ਕਰੋ ਕਿਸੇ ਵੀ ਪੱਧਰ ਦੀ ਕਰੋ ਤੁਸੀਂ ਸਵਾਲ ਪੁੱਛੋ ਪਰ ਸਿਆਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਕੀਤੇ ਗਏ ਕੰਮ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦੇ ਉੱਤੇ ਤੁਸੀਂ ਸਵਾਲ ਕਰੋ ਦੇ ਰੂਪ ਕੈਕਟਰ ਅਸੈਸੀਨੇਸ਼ਨ ਤੱਕ ਕਿਸੇ ਵਿਅਕਤੀ ਦੇ ਉੱਤੇ ਉਹ ਵੀ ਜਿਹੜਾ ਮੁੱਖ ਮੰਤਰੀ ਵਰਗੇ ਇੱਕ ਉੱਚ ਅਹੁਦੇ ਦੇ ਉੱਤੇ ਬੈਠਾ ਇਹੋ ਦੀਆਂ ਫੇਕ ਵੀਡੀਓਜ਼ ਜਿਹੜੀਆਂ ਅੱਗੇ ਪਹੁੰਚਾਓਗੇ ਅੱਗੇ ਡਿਸਟਰੀਬਿਊਟ ਕਰੋਗੇ ਤੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲੇ ਸਵਾਲ ਨਹੀਂ ਹੈਗੇ ਇਸ ਕਰਕੇ ਤੁਸੀਂ ਇਸ ਜਗ੍ਹਾ ਤੱਕ ਪਹੁੰਚ ਗਏ ਕਿ ਹੁਣ ਅਸੀਂ ਕਿਸੇ ਦਾ ਕੈਕਟਰ ਅਸੈਸੀਨੇਸ਼ਨ ਜਿਹੜਾ ਉਹ ਕਰਾਂਗੇ ਹੋਰ ਤੱਕ ਜਿੰਨਾ ਸਮਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦਿਆਂ ਹੋ ਗਿਆ ਲਗਭਗ 4 ਸਾਲ ਜਿਹੜੇ ਉਹ ਹੋ ਜਾਣਗੇ ਕੁਝ ਮਹੀਨਿਆਂ ਤੱਕ ਕੋਈ ਪਾਰਟੀ ਮੁੱਖ ਮੰਤਰੀ ਸਾਹਿਬ ਦੇ ਉੱਤੇ ਕਿਸੇ ਕਿਸਮ ਦਾ ਕ੍ਰਪਸ਼ਨ ਦਾ ਇਲਜ਼ਾਮ ਨਹੀਂ ਲਗਾ ਸਕੀ ਅਸੀਂ ਜਾਂ ਸਾਡੇ ਮੰਤਰੀ ਸਹਿਬਾਨ ਸਾਡੇ ਐਮ ਐਲ ਏ ਸਾਹਿਬ ਕਿਸੇ ਟਿੱਟਾ ਵੇਚਣ ਵਾਲੇ ਦੇ ਨਾਲ ਉਹਨਾਂ ਦੀ ਕੋਈ ਸਾਜ਼ ਅਜੇ ਤੱਕ ਜਿਹੜੀ ਉਹ ਸਾਹਮਣੇ ਨਹੀਂ ਆ ਸਕੀ ਕੋਈ ਫੋਟੋ ਦੇ ਰੂਪ ਤੱਕ ਵੀ ਨਹੀਂ ਜਿਹੜੀ ਕੋਈ ਨਹੀਂ ਸਾਹਮਣੇ ਆ ਸਕੇ ਇਸ ਕਰਕੇ ਹੁਣ ਇਹ ਬੁਖਲਾਈਆਂ ਹੋਈਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਸਿਆਸੀ ਧਿਰਾਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਜਿਹੜੇ ਰਾਹੀਂ ਇਹ ਪੇਪ ਪ੍ਰੋਪਗੈਂਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਰਦੇ ਨੇ ਉਹਨਾਂ ਖਾਤਿਆਂ ਤੋਂ ਇਹ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਅਸੀਂ ਧੰਨਵਾਦੀ ਆ ਮਾਨਯੋਗ ਅਦਾਲਤ ਦੇ ਜਿਨ੍ਹਾਂ ਨੇ ਇਹਦੇ ਉੱਤੇ ਤੁਰੰਤ ਐਕਸ਼ਨ ਲੈਂਦਿਆ ਹੋਇਆ 24 ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਰਿਮੂਵ ਕਰਨ ਦੇ ਹੁਕਮ ਜਾਰੀ ਕੀਤੇ ਨੇ ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਹ ਕਿਸੇ ਵੀ ਸਰਚ ਦੇ ਵਿੱਚ ਨਹੀਂ ਆਉਣੀਆਂ ਚਾਹੀਦੀਆਂ